ਰੀਸੈਂਟ ਪਾਸ ਤੇ ਵਿੱਚ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਜਿਹਦੇ ਵਿੱਚ ਕੀ ਇੱਕ ਫਾਇਰਿੰਗ ਦਾ ਇਨਸੀਡੈਂਟ ਸਦਰ ਪੁਲਿਸ ਸਟੇਸ਼ਨ ਦੇ ਨੋਟਿਸ ਦੇ ਵਿੱਚ ਆਇਆ ਸੀ ਇਹ ਯੈਸਟਰਡੇ ਨਾਈਟ ਦਾ ਇਨਸੀਡੈਂਟ ਸੀ ਜਿਹਦੇ ਵਿੱਚ ਕੀ ਸਾਨੂੰ ਰਿਪੋਰਟ ਮਿਲੀ ਸੀ ਕਿ ਇੱਕ ਬੰਦਾ ਜ਼ਖਮੀ ਹੋਇਆ ਜਿਹਦੇ ਕਿ ਲੱਤ ਤੇ ਗੋਲੀ ਵੱਜੀ ਹੈ ਤੇ ਦੂਸਰੇ ਬੰਦੇ ਦੀ ਡੈਥ ਹੋਈ ਹੈ ਪੁਲਿਸ ਟੀਮਸ ਤੁਰੰਤੀ ਐਕਟਿਵ ਹੋਈਆਂ ਪੁਲਿਸ ਸਟੇਸ਼ਨ ਸਦਰ ਦੀ ਤੁਰੰਤੀ ਐਫ ਆਈ ਆਰ ਰਜਿਸਟਰ ਕੀਤੀ ਅਸੀਂ 127/25 ਰਿਲੇਵੈਂਟ ਸੈਕਸ਼ਨਸ ਆਫ ਬੀ ਐਨ ਐਸ 103 109 125 25 ਤੇ 27 ਆਰਮਜ਼ ਐਕਟ ਦੀ ਕਰਦੇ ਹੀ ਅਸੀਂ ਤੁਰੰਤ ਇਹਦੇ ਤੇ ਐਕਸ਼ਨ ਮੋਡ ਤੇ ਲੱਗ ਗਏ ਤੇ ਆਈ ਵਾਂਟ ਟੂ ਗਿਵ ਯੂ ਅ ਗੁੱਡ ਨਿਊਜ਼ ਤੇ ਇਹਦੇ that ਇਹਦੇ ਵਿੱਚ ਸਕਸੈਸਫੁਲ ਆਪਰੇਸ਼ਨ ਕਰਦੇ ਹੋਏ ਅੰਡਰ ਦ ਗਾਈਡੈਂਸ ਆਫ ਆਨਰੇਬਲ ਸੀਪੀ ਅਮਰਿਤ ਸਰ ਅਸੀਂ ਜਿਹੜਾ ਮੇਨ ਅਕਿਊਜ਼ਡ ਹੈ ਵਿਕ੍ਰਾਂਤ ਐਲੀਅਸ ਵਿੱਕੀ ਜਿਹੜਾ ਹੈ ਜੋ ਕਿ ਜੇਈਸੀ ਬਿਜਲੀ ਬੋਰਡ ਦੇ ਵਿੱਚ ਉਹਨੂੰ ਅਸੀਂ ਕਾਬੂ ਕੀਤਾ ਤੇ ਅਰੈਸਟ ਇਫੈਕਟ ਕੀਤੀ ਥਿਸ ਕੇਸ ਇਸ ਫੁਲੀ ਸੋਲਵਡ ਤੇ ਅਸੀਂ ਫਰਦਰ ਰਿਮਾਂਡ ਤੇ ਲੈ ਕੇ ਪੁੱਛ ਕੇ ਚੱਲੇ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਸਾਡੀ ਤੇ ਅਸੀਂ ਦੱਸਣਾ ਚਾਹਾਂਗੇ ਕਿ ਵੀ ਆਰ ਰਾਈਟ ਹੇਅਰ ਫੋਰਥਰਾਈਟ ਤੇ ਤਤਪਰਾਂ ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਨੂੰ ਇਨਸ਼ੋਰ ਕਰਨ ਦੇ ਲਈ ਤੇ ਜਸਟਿਸ ਸਪੀਡਲੀ ਪਹੁੰਚਾਉਣ ਦੇ ਲਈ ਥੈਂਕ ਯੂ